ਸੋਰਠਿ ਮਹਲਾ ਨੌਵਾਂ। ਮਾਈ ਮੈਂ ਕਿਹ ਬਿਧ ਲਖਉ ਗੁਸਾਈ, ਮਹਾ ਮੋਹ ਅਗਿਆਨ ਤਿਮਰ, ਮੋਹ ਮਨ ਰਹਿਓ ਰਝਾਈ। ਗੁਰੂ ਨੌਵੇਂ ਪਾਤਸ਼ਾਹ ਸੋਰਠ ਰਾਗ ਵਿੱਚ ਸਮਝਾਉਣਾ ਕਰਦੇ ਹਨ, ਹੇ ਮਾਂ, ਧਰਤੀ ਦੇ ਖਸਮ ਪ੍ਰਭੂ ਨੂੰ ਮੈਂ ਕਿਸ ਤਰ੍ਹਾਂ ਪਛਾਣਾ। ਇਹ ਕੁਐਸਚਨ ਕਰਕੇ ਪਹਿਲੋਂ, ਇਹ ਗੁਰੂ ਮਰਿਆਦਾ ਹੈ ਵੀ ਪਹਿਲੋਂ ਕੁਐਸਚਨ ਕਰਨਾ, ਫਿਰ ਸਮਝਾਉਣਾ ਹੈ। ਸਾਹਿਬ ਕਹਿੰਦੇ ਨੇ, ਹੇ ਮਾਂ, ਧਰਤੀ ਦਾ ਖਸਮ ਜਿਹੜਾ ਗੁਸਾਈ ਹੈ, ਪ੍ਰਭੂ ਹੈ, ਮੈਂ ਪ੍ਰਭੂ ਨੂੰ ਕਿਸ ਤਰ੍ਹਾਂ ਪਛਾਣਾ, ਕਿਸ ਤਰ੍ਹਾਂ ਮਿਲਾਂ, ਲਖੋਂ ਕਿਸ ਤਰ੍ਹਾਂ ਵੇਖਾਂ, ਕਿਵੇਂ ਪਛਾਣਾ। ਮਹਾ ਮੋਹ ਅਗਿਆਨ ਤਿਮਰ, ਮੋਹ ਮਨ ਰਹਿਓ ਰਝਾਈ। ਮੇਰਾ ਮਨ ਤਾਂ ਵੱਡੇ ਮੋਹ ਦੀ ਅਗਿਆਨਤਾ ਵਿੱਚ ਹੀ ਫਸਿਆ ਰਹਿੰਦਾ ਹੈ। ਮੋਹ ਦੇ ਹਨੇਰੇ ਵਿੱਚ, ਤਿਮਰ ਮੈਨਾ ਹਨੇਰਾ, ਹਨੇਰੇ ਵਿੱਚ ਹੀ ਸਦਾ ਫਸਿਆ ਰਹਿੰਦਾ ਮੇਰਾ ਮਨ ਤਾਂ। ਦਸ ਮਾਂ, ਧਰਤੀ ਮਾਤਾ ਮਾਲਕ ਮੈਂ ਕਿਸ ਤਰ੍ਹਾਂ ਵੇਖਾਂ, ਕਿਸ ਤਰ੍ਹਾਂ ਪਛਾਣਾ। ਰਹਾਉ ਦਾ ਪਦਾ ਹੈ, ਇਹਦੇ ਵਿੱਚ ਪੂਰਾ ਇਹਦੇ ਵਿੱਚ ਭਾਵ ਅਰਥ ਹੈ, ਇਸੇ ਅਨੁਸਾਰ ਹੀ ਅੱਗੇ ਖੋਲ੍ਹਿਆ ਹੈ ਸ਼ਬਦ ਨੂੰ। ਸਗਲ ਜਨਮ ਭਰਮ ਹੀ ਭਰਮ ਖੋਇਓ, ਨਾ ਅਸਥਿਰ ਮਤ ਪਾਈ। ਕਹਿੰਦੇ ਨੇ, ਹੇ ਮਾਂ, ਮੈਂ ਆਪਣਾ ਸਾਰਾ ਜਨਮ ਭਟਕਣਾ 'ਚ ਹੀ ਗਵਾ ਗਵਾ ਲਿਆ। ਭਟਕਣਾ ਧੰਦਿਆਂ ਵਿੱਚ ਹੀ, ਮਾਇਆ ਦੇ ਮੋਹ 'ਚ, ਬੱਚੇ ਦਾ ਪਿਆਰ, ਔਰਤ ਦਾ ਪਿਆਰ, ਇਹ ਮੋਹ ਦੇ ਵਿੱਚ ਹੀ ਆਪਣਾ ਜਨਮ ਗਵਾ ਲਿਆ। ਤੇ ਕਹਿੰਦੇ ਨੇ ਅਜੇ ਤੱਕ ਅਜਿਹੀ ਮੱਤ ਨਹੀਂ ਹਾਸਲ ਕੀਤੀ ਜੋ ਮੈਨੂੰ ਅਡੋਲ ਰੱਖ ਸਕੇ, ਮੇਰਾ ਮਨ ਟਿਕ ਜਾਏ, ਮਨ ਅੰਤਰਮੁਖੀ ਹੋ ਜਾਏ, ਪਰਮਾਤਮਾ ਦਾ ਸਿਮਰਨ ਕਰਨ ਲੱਗ ਪਿਆ। ਅਜੇ ਤੱਕ ਕੋਈ ਮੱਤ ਨਹੀਂ ਮਿਲੀ ਮੈਨੂੰ, ਅਸਥਿਰ ਮੱਤ ਨਹੀਂ ਪਾਈ। ਵਿਖਿਆ ਸਕਤ ਰਹਿਓ ਨਿਸਬਾਸੁਰ, ਨਾ ਛੂਟੀ ਅਧਮਾਈ। ਕਹਿੰਦੇ ਨੇ ਦਿਨ ਰਾਤ ਭਾਵ ਹਰ ਵੇਲੇ ਮੈਂ ਮਾਇਆ ਵਿੱਚ ਹੀ ਲੰਪਟ ਰਹਿੰਦਾ ਹਾਂ, ਭਾਵ ਖਿੱਚ ਪੈਂਦੀ ਹੈ ਮੇਰੀ, ਮਾਇਆ ਦੇ ਮੋਹ ਵਾਲੀ ਖਿੱਚ ਪੈਂਦੀ ਹੈ ਬਾਰ ਬਾਰ। ਵਿਖਿਆ ਸਕਤ ਮਾਇਆ ਵਿੱਚ ਹੀ ਚੰਬੜ ਰਹਿੰਦੀ ਹੈ, ਲਗਨ ਰਹਿੰਦੀ ਜੁੜੀ, ਖਿੱਚ ਰਹਿੰਦੀ। ਮੇਰੀ ਇਹ ਨੀਚਤਾ ਅਧਮਾਈ, ਆਤਮਿਕ ਮੌਤ ਵਰਗੀ ਨੀਚਤਾ ਮੁੱਕਣ ਵਿੱਚ ਨਹੀਂ ਆਉਂਦੀ। ਅੱਧਾ ਮੋਇਆ ਹੋਇਆ ਜਿਵੇਂ ਹੁੰਦਾ ਹੈ, ਆਤਮਿਕ ਮੌਤ ਮਰਿਆ ਹੋਇਆ ਬੰਦਾ।
ਇਹੀਓ ਹਾਲਤ ਬਣੀ ਰਹਿੰਦੀ ਹੈ। ਸਾਧ ਸੰਗ ਕਬਹੂ ਨਹੀਂ ਕੀਨਾ, ਨਾ ਕੀਰਤ ਪ੍ਰਭ ਗਾਈ। ਹੇ ਮਾਂ, ਮੈਂ ਕਦੇ ਗੁਰਮੁਖਾਂ ਦੀ ਸੰਗਤ ਨਹੀਂ ਕੀਤੀ, ਭਲੇ ਪੁਰਸ਼ਾਂ ਦੀ, ਗੁਰੂ ਦੇ ਪਿਆਰਿਆਂ ਦੀ ਸਤ ਸੰਗਤ ਨਹੀਂ ਕੀਤੀ। ਫਿਰ ਕੀ ਕੀਤਾ? ਨਾ ਕੀਰਤ ਪ੍ਰਭ ਗਾਈ, ਮੈਂ ਕਦੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਵੀ ਨਹੀਂ ਗਾਇਆ। ਭਾਵ ਆਪਣੇ ਜੀਵਨ 'ਚ ਗੁਰੂ ਦੇ ਬਾਣੀ, ਗੁਰੂ ਦੇ ਬੋਲ ਨੂੰ ਅਪਲਾਈ ਨਹੀਂ ਕੀਤਾ, ਮੰਨਿਆ ਨਹੀਂ। ਜਨ ਨਾਨਕ ਮੈਂ ਨਾਹਿ ਕੋ ਗੁਣ, ਰਾਖ ਲੇਹੁ ਸ਼ਰਨਾਈ। ਦਾਸ ਨਾਨਕ ਆਖਦੇ ਹਨ, ਆਖ ਮਨਾ ਕੀ ਆਖ, ਹੇ ਪ੍ਰਭੂ, ਮੇਰੇ ਅੰਦਰ ਕੋਈ ਗੁਣ ਨਹੀਂ ਹੈ, ਰੱਬਾ ਮੈਨੂੰ ਆਪਣੀ ਸ਼ਰਨ ਵਿੱਚ ਰੱਖ ਲੈ, ਮੇਰੇ 'ਚ ਕੋਈ ਗੁਣ ਨਹੀਂ। ਸੋਰਠ ਮਹਿਲਾ ਨੌਵਾਂ। ਮਾਈ ਮਨ ਮੇਰੋ ਬਸ ਨਾਹੇ, ਨਿਸ ਬਾਸੁਰ ਬਿਖਨ ਕੋ ਧਾਵਤ, ਕਿਹ ਬਿਧ ਰੋਕੋ ਤਾਹੇ। ਕਹਿੰਦੇ ਨੇ, ਹੇ ਮਾਂ, ਮੇਰਾ ਮਨ ਮੇਰੇ ਕਾਬੂ ਵਿੱਚ ਨਹੀਂ ਰਹਿੰਦਾ, ਮਾਇਆ ਦੇ ਮੋਹ 'ਚ ਫਸ ਕੇ ਭਟਕਦਾ ਫਿਰਦਾ ਹੈ, ਰੁਕਦਾ ਨਹੀਂ, ਟਿਕਦਾ ਨਹੀਂ। ਨਿਸ ਬਾਸੁਰ ਮਤਲਬ ਨਿਸ ਮੈਨਾ ਰਾਤ, ਬਾਸੁਰ ਮੈਨਾ ਦਿਨ, ਬਿਖਨ ਮੈਨਾ ਮਾਇਆ ਦੇ ਵਿੱਚ ਹੀ ਭੱਜਦਾ, ਮਾਇਆ ਵੱਲ ਹੀ ਦੌੜਦਾ। ਭਾਵ ਹਰ ਵੇਲੇ ਰਾਤ ਦਿਨੇ ਪਦਾਰਥਾਂ ਦੇ ਵਾਸਤੇ ਹੀ ਦੌੜਦਾ ਫਿਰਦਾ ਹੈ। ਆਹਰ ਸਭ ਕਰਤਾ ਫਿਰੈ, ਆਹਰ ਏਕ ਨਾ ਹੋਏ, ਜਿਸ ਆਹਰ ਜਗ ਉਧਰੈ ਵਿਰਲਾ ਬੂਝੈ ਕੋਇ। ਕੋਈ ਵਿਰਲਾ ਹੀ ਜਾਣਦਾ ਹੈ, ਗੁਰੂ ਨਾਲ ਜੁੜ ਕੇ ਸਮਝਦਾ ਹੈ ਕਿ ਇਹ ਨਾਮ ਸਿਮਰਨ ਨਾਲ ਹੀ ਉਧਾਰ ਹੋਣਾ ਹੈ, ਜੀਵਨ ਸਫਲਾ ਹੋਣਾ ਹੈ। ਇਸ ਵਾਸਤੇ ਮੇਰਾ ਮਨ ਵਿਖਿਅਨ ਕੋ ਧਾਵਤ, ਮਾਇਆ ਦੇ ਮੋਹ 'ਚ ਫਸ ਕੇ ਉੱਧਰ ਹੀ ਦੌੜਦਾ ਹੈ, ਤੇ ਮੈਂ ਇਸ ਨੂੰ ਕਿਸ ਤਰੀਕੇ ਨਾਲ ਰੋਕਾਂ? ਕਿਹ ਬਿਧ ਰੋਕੋ ਤਾਹੇ, ਤਾਹੇ ਮੈਂ ਇਸ ਮਨ ਨੂੰ ਕਿਵੇਂ ਰੋਕਾਂ? ਹੇ ਮਾਂ, ਇਹ ਰਹਾਉ ਦੇ ਵਿੱਚ ਪਦੇ ਦਾ ਮੁੱਖ ਭਾਵ ਹੈ। ਅੱਗੇ ਇਹਦੀ ਵਿਆਖਿਆ। ਵੇਦ ਪੁਰਾਣ ਸਿਮਰਤ ਕੇ ਮਤ ਸੁਣ, ਨਿਮਖ ਨਾ ਹੀਏ ਬਸਾਵੈ। ਕਹਿੰਦੇ ਨੇ ਇਹ ਜੀਵ ਵੇਦਾਂ, ਪੁਰਾਣਾਂ, ਸਿਮਰਤੀਆਂ ਦਾ ਉਪਦੇਸ਼ ਸੁਣ ਕੇ ਵੀ ਰਤਾ ਭਰ ਸਮੇਂ ਲਈ ਵੀ ਉਸ ਉਪਦੇਸ਼ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਉਂਦਾ।
ਇਹ ਜੀਵ ਦਾ ਸੁਭਾਅ ਹੈ। ਵੇਦ ਪੁਰਾਣ ਸਿਮਰਤੀਆਂ ਭਾਵ ਗਿਆਨ ਗੁਰੂ ਗ੍ਰੰਥ ਸਾਹਿਬ ਦਾ ਪੜ੍ਹ ਕੇ ਵੀ ਤੇ ਤਾਂ ਵੀ ਸਾਰਾ ਦਿਨ ਧੰਦਿਆਂ 'ਚ ਲੱਗਾ ਰਹਿੰਦਾ। ਸੁਣ ਕੇ ਵੀ ਰਤਾ ਭਰ ਵੀ ਸਮੇਂ ਲਈ ਉਸ ਨੂੰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਉਂਦਾ, ਭਾਵ ਮੰਨਦਾ ਨਹੀਂ, ਸੁਣਦਾ ਹੈ, ਵਿਚਾਰਦਾ ਵੀ ਹੈ, ਮੰਨਦਾ ਨਹੀਂ, ਧੰਦਿਆਂ 'ਚ ਫਿਰ ਫਸ ਜਾਂਦਾ। ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਕਹਿੰਦੇ ਨੇ ਪਰਾਏ ਧਨ ਪਰਾਈ ਇਸਤਰੀ ਦੇ ਮੋਹ ਵਿੱਚ ਇਹ ਮਨ ਮੇਰਾ ਮਸਤ ਰਹਿੰਦਾ। ਇਸ ਤਰ੍ਹਾਂ ਮਾਇਆ ਦੇ ਮੋਹ ਵਿੱਚ, ਪਰਾਈ ਇਸਤਰੀ ਦੇ ਮੋਹ ਵਿੱਚ ਮਸਤ ਰਹਿਣ ਕਰਕੇ ਆਪਣਾ ਜਨਮ ਵਿਅਰਥ ਗਵਾ ਰਿਹਾ ਹੈ। ਕਿਸੇ ਲੇਖੇ ਨਹੀਂ ਲੱਗਣਾ, ਇਹ ਖੂਹ 'ਚ ਜਾ ਰਿਹਾ, ਸਮਾਂ ਬੇਕਾਰ ਜਾ ਰਿਹਾ ਹੈ, ਵਿਅਰਥ ਜਾ ਰਿਹਾ। ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਾ ਕਿਛ ਗਿਆਨਾ। ਮਦ ਹੁੰਦਾ ਨਸ਼ਾ, ਨਸ਼ਾ ਜਿਵੇਂ ਸ਼ਰਾਬੀ ਸ਼ਰਾਬ ਦਾ ਨਸ਼ੇ ਵਿੱਚ ਮਸਤ ਹੁੰਦਾ, ਉਹਨੂੰ ਕੋਈ ਸੁੱਝਦਾ ਨਹੀਂ ਮਾੜਾ ਚੰਗਾ। ਅਤੇ ਮਾਇਆ ਦਾ ਨਸ਼ਾ ਇੱਦੋਂ ਵੀ ਜ਼ਿਆਦਾ ਹੁੰਦਾ ਹੈ ਕਿ ਉਹਦੇ ਵਿੱਚ ਵੀ ਨਹੀਂ ਸੁੱਝਦਾ ਬੰਦੇ ਨੂੰ ਕਿ ਮੇਰੇ ਵਾਸਤੇ ਚੰਗਾ ਕੀ ਹੈ, ਵਿਵੇਕ ਬੁੱਧ ਨਹੀਂ ਆਉਂਦੀ, ਮੇਰੇ ਵਾਸਤੇ ਕੀ ਚੰਗਾ ਹੈ, ਇਹ ਜੀਵਨ ਸਫਰ ਵਾਸਤੇ ਸਫਲਾ ਕਰਨ ਵਾਸਤੇ ਕੀ ਮਾੜਾ ਹੈ, ਨਹੀਂ ਸਮਝ ਆਉਂਦੀ। ਮਦ ਮਾਇਆ ਕੈ ਭਇਓ ਬਾਵਰੋ, ਕਮਲਾ ਹੋ ਗਿਆ ਮਾਇਆ ਦੇ ਨਸ਼ੇ 'ਚ। ਜੀਵ ਜਿਹੜਾ ਹੈ ਮਾਇਆ ਦੇ ਨਸ਼ੇ ਵਿੱਚ ਝੱਲਾ ਹੋ ਰਿਹਾ ਹੈ। ਆਤਮਿਕ ਜੀਵਨ ਬਾਰੇ ਇਸ ਨੂੰ ਕੋਈ ਸੋਝੀ ਨਹੀਂ ਆਉਂਦੀ, ਕਿੱਥੇ ਆਤਮਿਕ ਆਨੰਦ ਆਉਣਾ ਹੈ, ਤ੍ਰੈ ਗੁਣੀ ਮਾਇਆ ਤੋਂ ਉੱਪਰਲੀ ਅਵਸਥਾ 'ਚ ਆਨੰਦ ਆਉਣਾ, ਉਹਦੀ ਸਮਝ ਨਹੀਂ। ਘਟ ਹੀ ਭੀਤਰ ਬਸਤ ਨਿਰੰਜਨ, ਤਾ ਕੋ ਮਰਮ ਨ ਜਾਣਾ। ਮਾਇਆ ਤੋਂ ਨਿਰਲੇਪ ਪ੍ਰਭੂ ਇਸ ਦੇ ਹਿਰਦੇ ਵਿੱਚ ਹੀ ਵਸਦਾ ਹੈ। ਜਿਹੜਾ ਮਾਇਆ ਤੋਂ ਨਿਰਲੇਪ ਪ੍ਰਭੂ ਹੈ, ਜਿਸ 'ਤੇ ਕੋਈ ਮਾਇਆ ਦਾ ਪ੍ਰਭਾਵ ਨਹੀਂ, ਉਹ ਪ੍ਰਭੂ ਇਸ ਮਨੁੱਖ ਦੇ ਹਿਰਦੇ 'ਚ ਹੀ ਵਸਦਾ ਹੈ, ਪਰ ਉਸ ਦਾ ਭੇਤ ਇਹ ਜੀਵ ਨਹੀਂ ਸਮਝਦਾ, ਕਿਉਂਕਿ ਅੰਦਰ ਜਿਹੜਾ ਪਰਮਾਤਮਾ ਹੈ, ਭਾਂਬੀਰੀ ਕੇ ਪਾਤ ਪਾਰ ਦੋ ਬਿਨ ਪੇਖੈ ਦੁਰ ਰਾਏ। ਇਹਨੂੰ ਲੱਗਦਾ ਕਿ ਰੱਬ ਦੂਰ ਹੈ, ਕਿ ਉੱਤਰ ਸਤਵੇਂ ਅਸਮਾਨ 'ਤੇ।
ਨਹੀਂ ਦਿਸਦਾ, ਇਸ ਵਾਸਤੇ ਉਹਨੇ ਦੂਰ ਸਮਝਦਾ ਤੇ ਹੈ ਇਹਦੇ ਅੰਦਰ ਹੀ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸ਼ੇਰ ਮੇਲਾ ਦਸਤਗੀਰੀ ਨਾ। ਤੂੰ ਮਨਾ ਅੰਦਰ ਖੋਜ ਆਪਣੇ, ਇਸ ਸੰਸਾਰ ਦੇ ਨਾਲ ਜਿਹੜਾ ਮੋਹ ਬਣਾਇਆ ਹੈ, ਇਹ ਜਿਹੜਾ ਦੁਨੀਆ ਸ਼ੇਰ ਮੇਲਾ ਦਿਸਦਾ ਹੈ, ਇਹ ਤੇਰੇ ਹੱਥ ਨਹੀਂ ਆਉਣ ਵਾਲਾ, ਤੇਰੀ ਜਿੰਦ ਦੇ ਕੰਮ ਨਹੀਂ ਆਉਣ ਵਾਲਾ। ਸਾਹਿਬ ਕਹਿੰਦੇ ਹਨ ਤੂੰ ਅੰਦਰ ਹੀ ਖੋਜ, ਤੈਨੂੰ ਇਸ ਬੰਦੇ ਨੂੰ ਭੇਤ ਨਹੀਂ ਇਸ ਪਰਮਾਤਮਾ ਦਾ ਜਿਹੜਾ ਅੰਦਰ ਵਸਦਾ ਹੈ। ਸਾਹਿਬ ਕਹਿੰਦੇ ਨੇ ਜਹਾਂ ਹੀ ਜਹਾਂ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਕਹਿੰਦੇ ਨੇ ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਜਦੋਂ ਜੀਵ ਗੁਰੂ ਦੀ ਸ਼ਰਨ ਪੈਂਦਾ, ਗੁਰੂ ਦੀ ਸ਼ਰਨ ਪੈਣ ਦਾ ਭਾਵ ਜਦੋਂ ਗੁਰੂ ਦੀ ਮੰਨ ਲੈਂਦਾ ਹੈ। ਗੁਰੂ ਦੇ ਬਚਨ ਪੜ੍ਹਨੇ ਅਸੀਂ ਸਾਰੇ ਹਰ ਰੋਜ਼ ਪੜ੍ਹਨੇ ਹਾਂ, ਨਿਤਨੇਮ ਵੀ ਕਰਦੇ, ਪਰ ਮੰਨਦੇ ਕੋ ਕਦੋਂ ਮੰਨਦੇ ਆ? ਫਿਰ ਉਸੇ ਤਰ੍ਹਾਂ ਨਿਤਨੇਮ ਕਰਕੇ ਸਾਰਾ ਕੁਝ ਕਰੀ ਜਾਂਦੇ। ਜਦੋਂ ਗੁਰੂ ਦੀ ਸ਼ਰਨ ਪੈਂਦਾ ਹੈ ਮਨ, ਤਦੋਂ ਇਸ ਦੀ ਸਾਰੀ ਕੋਝੀ ਮੱਤ ਨਾਸ ਹੋ ਜਾਂਦੀ। ਜਿਹੜੇ ਮਾਇਆ ਦੇ ਮੋਹ ਵਾਲੀ ਕੋਝੀ ਮੱਤ ਹੈ, ਕਾਮ ਕ੍ਰੋਧ ਲੋਭ ਵਾਲੀ ਕੋਝੀ ਮੱਤ ਹੈ, ਉਹ ਸਾਰੀ ਨਾਸ ਹੋ ਜਾਂਦੀ। ਕਦੋਂ? ਜਦੋਂ ਗੁਰੂ ਦੀ ਮੰਨ ਲੈਂਦਾ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਕਹਿੰਦੇ ਨੇ ਫਿਰ ਤਦੋਂ ਜਦੋਂ ਗੁਰੂ ਦੀ ਮੰਨ ਲੈਂਦਾ, ਗੁਰੂ ਸਾਹਿਬ ਕਹਿੰਦੇ ਨੇ ਫਿਰ ਇਹ ਸਾਰੀਆਂ ਮਨੋ ਕਾਮਨਾਵਾਂ ਪੂਰੀਆਂ ਕਰ ਲੈਂਦਾ ਹੈ, ਪਰਮਾਤਮਾ ਨੂੰ ਸਿਮਰਦਾ ਹੈ, ਇਸ ਦੇ ਜਮ ਦੀ ਫਾਹੀ ਵੀ ਕੱਟੀ ਜਾਂਦੀ ਹੈ।
ਕਿੱਧਰ ਰੱਖਾਂ ਦੁੱਧ?
ਸਾਹਿਬ ਬਖਸ਼।